ਕਿਸੇ ਪਿੰਡ ਵਿੱਚ ਇੱਕ ਭਿਖਾਰੀ ਰਹਿੰਦਾ ਸੀ। ਉਹ ਭੀਖ ਮੰਗਣ ਵਿੱਚ ਮਾਹਰ ਹੋਣ ਦੇ ਨਾਲ-ਨਾਲ ਬਹੁਤ ਅਕਲਮੰਦ ਵੀ ਸੀ। ਉਸ ਦਾ ਇੱਕ ਚੇਲਾ ਸੀ ਜੋ ਬਿਲਕੁਲ ਬੇਵਕੂਫ ਜਾਂ ਭੋਲਾ ਸੀ। ਚੇਲੇ ਨੇ ਭੀਖ ਮੰਗਣ ਦਾ ਤਰੀਕਾ ਆਪਣੇ ਉਸਤਾਦ ਤੋਂ ਸਿੱਖਿਆ ਸੀ। ਦੋਵਾਂ ਦਾ ਇਸ ਦੁਨੀਆ ਵਿੱਚ ਕੋਈ ਅਜ਼ੀਜ਼ ਜਾਂ ਰਿਸ਼ਤੇਦਾਰ ਨਹੀਂ ਸੀ, ਇਸ ਲਈ ਉਹ ਇਕੱਠੇ ਰਹਿੰਦੇ ਸਨ। ਭਿਖਾਰੀ ਹੁਣ ਬਹੁਤ ਬੁੱਢਾ ਹੋ ਚੁੱਕਾ ਸੀ, ਜਦਕਿ ਉਸ ਦਾ ਚੇਲਾ ਜਵਾਨ ਸੀ। ਇੱਕ ਦਿਨ ਰੱਬ ਦੀ ਮਰਜ਼ੀ ਅਜਿਹੀ ਹੋਈ ਕਿ ਉਹਨਾਂ ਦੇ ਪਿੰਡ ਨੂੰ ਹੜ੍ਹ ਨੇ ਆਪਣੀ ਲਪੇਟ ਵਿੱਚ ਲੈ ਲਿਆ। ਪਿੰਡ ਦੇ ਸਾਰੇ ਕੱਚੇ ਘਰ ਹੜ੍ਹ ਵਿੱਚ ਵਹਿ ਗਏ। ਉਹਨਾਂ ਦਾ ਘਰ ਵੀ ਨਹੀਂ ਬਚ ਸਕਿਆ। ਸਾਰਾ ਪਿੰਡ ਢਹਿ ਢੇਰੀ ਹੋ ਗਿਆ। ਉਹਨਾਂ ਨੇ ਪਿੰਡ ਛੱਡਣ ਦਾ ਫੈਸਲਾ ਕੀਤਾ, ਆਪਣੇ ਪਿੰਡ ਨੂੰ ਅਲਵਿਦਾ ਕਿਹਾ ਤੇ ਪਿੰਡ ਤੋਂ ਬਾਹਰ ਨਿਕਲ ਆਏ। ਪਿੰਡ ਨੂੰ ਆਖਰੀ ਵਾਰ ਵੇਖਦਿਆਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਸ ਪਿੰਡ ਵਿੱਚ ਉਹਨਾਂ ਨੇ ਜ਼ਿੰਦਗੀ ਦੇ ਅਣਗਿਣਤ ਦਿਨ ਗੁਜ਼ਾਰੇ ਸਨ। ਪਿੰਡ ਤੋਂ ਨਿਕਲ ਕੇ ਉਹ ਨੱਕ ਦੀ ਸੇਧ ਵਿੱਚ ਤੁਰ ਪਏ। ਦੋਵੇਂ ਆਪਸ ਵਿੱਚ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਜਾ ਰਹੇ ਸਨ। ਤੁਰਦਿਆਂ-ਤੁਰਦਿਆਂ ਸੂਰਜ ਡੁੱਬਣ ਵਾਲਾ ਸੀ, ਜਦੋਂ ਉਹਨਾਂ ਨੇ ਇੱਕ ਸ਼ਹਿਰ ਦੇ ਆਸਾਰ ਵੇਖੇ। ਚੇਲੇ ਨੇ ਕਿਹਾ, "ਮੁਬਾਰਕ ਹੋਵੇ ਉਸਤਾਦ, ਅਸੀਂ ਆਖਰ ਇੱਕ ਸ਼ਹਿਰ ਤੱਕ ਪਹੁੰਚ ਹੀ ਗਏ।" ਉਸਤਾਦ ਦੇ ਮੂੰਹੋਂ ਵੀ ਖੁਦਾ ਦਾ ਸ਼ੁਕਰ ਨਿਕਲਿਆ। ਦੋਵਾਂ ਨੇ ਤੇਜ਼ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ। ਉਹ ਸੂਰਜ ਡੁੱਬਣ ਤੋਂ ਪਹਿਲਾਂ ਸ਼ਹਿਰ ਵਿੱਚ ਪਹੁੰਚਣਾ ਚਾਹੁੰਦੇ ਸਨ ਤਾਂ ਜੋ ਕੁਝ ਖਾਣ-ਪੀਣ ਨੂੰ ਮਿਲ ਸਕੇ। ਠੀਕ ਸੂਰਜ ਡੁੱਬਣ ਵੇਲੇ ਉਹ ਸ਼ਹਿਰ ਵਿੱਚ ਦਾਖਲ ਹੋਏ। ਚੇਲਾ ਥਕਾਵਟ ਨਾਲ ਨਿਢਾਲ ਹੋ ਕੇ ਬੋਲਿਆ, "ਉਸਤਾਦ, ਮੇਰੇ ਵਿੱਚ ਹੁਣ ਇੱਕ ਕਦਮ ਵੀ ਚੁੱਕਣ ਦੀ ਹਿੰਮਤ ਨਹੀਂ। ਰੱਬ ਦੇ ਵਾਸਤੇ ਕੁਝ ਖਾਣ ਦਾ ਬੰਦੋਬਸਤ ਕਰੋ।" ਉਸਤਾਦ ਨੇ ਕਿਹਾ, "ਅੱਛਾ, ਤੂੰ ਇੱਥੇ ਰੁਕ, ਮੈਂ ਕਿਸੇ ਘਰੋਂ ਭੀਖ ਮੰਗ ਕੇ ਖਾਣਾ ਲਿਆਉਣਾ ਹਾਂ।" ਇਹ ਕਹਿ ਕੇ ਉਹ ਚਲਿਆ ਗਿਆ। ਜਲਦੀ ਹੀ ਉਹ ਕੁਝ ਰੋਟੀਆਂ ਤੇ ਦਾਲ ਲੈ ਕੇ ਆਇਆ। ਦੋਵਾਂ ਨੇ ਸਬਰ ਤੇ ਸ਼ੁਕਰ ਨਾਲ ਉਹ ਰੋਟੀਆਂ ਖਾਧੀਆਂ, ਖੂਹ ਤੋਂ ਪਾਣੀ ਪੀਤਾ ਤੇ ਇੱਕ ਦਰਖਤ ਦੇ ਹੇਠ ਸੌਂ ਗਏ। ਸਵੇਰੇ ਉੱਠ ਕੇ ਉਹਨਾਂ ਨੇ ਭੀਖ ਮੰਗਣ ਦਾ ਪ੍ਰੋਗਰਾਮ ਬਣਾਇਆ। ਦੋਵੇਂ ਨਿਕਲ ਪਏ ਤੇ ਸਾਰਾ ਦਿਨ ਭੀਖ ਮੰਗਦੇ ਰਹੇ। ਸ਼ਾਮ ਨੂੰ ਉਹ ਆਪਣੇ ਠਿਕਾਣੇ ਤੇ ਵਾਪਸ ਆ ਗਏ, ਜੋ ਇੱਕ ਸੰਘਣਾ ਦਰਖਤ ਸੀ। ਰਾਤ ਵੀ ਉਹ ਇਸੇ ਦੇ ਹੇਠ ਸੁੱਤੇ। ਇੱਥੇ ਪਹੁੰਚ ਕੇ ਉਸਤਾਦ ਨੇ ਕਿਹਾ, "ਹੁਣ ਸਾਡੇ ਕੋਲ ਕੁਝ ਪੈਸੇ ਜਮ੍ਹਾਂ ਹੋ ਗਏ ਨੇ, ਤੂੰ ਬਾਜ਼ਾਰ ਤੋਂ ਕੁਝ ਜ਼ਰੂਰੀ ਚੀਜ਼ਾਂ ਲੈ ਆ। ਅਸੀਂ ਨੇੜੇ ਹੀ ਜੰਗਲ ਵਿੱਚ ਇੱਕ ਝੌਂਪੜੀ ਬਣਾ ਲਵਾਂਗੇ ਤੇ ਉੱਥੇ ਖਾਣਾ ਪਕਾਇਆ ਕਰਾਂਗੇ।" ਚੇਲੇ ਨੇ ਖੁਸ਼ ਹੋ ਕੇ ਕਿਹਾ, "ਅੱਛਾ ਉਸਤਾਦ, ਮੈਂ ਹੁਣੇ ਲਿਆਉਣਾ ਹਾਂ।" ਉਹ ਪੈਸੇ ਲੈ ਕੇ ਚਲਿਆ ਗਿਆ। ਚੇਲਾ ਬਾਜ਼ਾਰ ਪਹੁੰਚਿਆ ਤੇ ਸੋਚਣ ਲੱਗਾ ਕਿ ਥੋੜ੍ਹੀ ਮਠਿਆਈ ਵੀ ਖਰੀਦ ਲਵਾਂ, ਤਿੰਨ-ਚਾਰ ਦਿਨਾਂ ਤੋਂ ਕੋਈ ਮਿੱਠੀ ਚੀਜ਼ ਨਹੀਂ ਖਾਧੀ। ਇਹ ਸੋਚ ਕੇ ਉਹ ਸਿੱਧਾ ਮਠਿਆਈ ਦੀ ਦੁਕਾਨ ਤੇ ਗਿਆ। ਬਾਜ਼ਾਰ ਵਿੱਚ ਖੂਬ ਰੌਣਕ ਸੀ ਤੇ ਮਠਿਆਈ ਦੀ ਦੁਕਾਨ ਤੇ ਤਰ੍ਹਾਂ-ਤਰ੍ਹਾਂ ਦੀਆਂ ਮਠਿਆਈਆਂ ਸਜੀਆਂ ਸਨ। ਉਸ ਨੇ ਪੁੱਛਿਆ, "ਭਾਈ ਸਾਹਿਬ, ਇਹ ਲੱਡੂ ਕੀ ਭਾਅ ਨੇ?" ਦੁਕਾਨਦਾਰ ਨੇ ਕਿਹਾ, "2 ਪੈਸੇ ਕਿੱਲੋ।" ਚੇਲਾ ਹੈਰਾਨ ਹੋ ਕੇ ਬੋਲਿਆ, "ਕੀ ਕਿਹਾ? 2 ਪੈਸੇ ਕਿੱਲੋ?" ਦੁਕਾਨਦਾਰ ਨੇ ਜਵਾਬ ਦਿੱਤਾ, "ਹਾਂ ਹਾਂ, 2 ਪੈਸੇ ਕਿੱਲੋ।" ਚੇਲੇ ਨੇ ਪੁੱਛਿਆ, "ਅੱਛਾ, ਬਰਫੀ ਕੀ ਭਾਅ ਹੈ?" ਦੁਕਾਨਦਾਰ ਬੋਲਿਆ, "ਸਭ ਕੁਝ 2 ਪੈਸੇ ਕਿੱਲੋ ਹੈ।" ਚੇਲਾ ਹੈਰਾਨ ਰਹਿ ਗਿਆ ਤੇ ਸੋਚਾਂ ਵਿੱਚ ਪੈ ਗਿਆ। ਫਿਰ ਖੁਸ਼ ਹੋ ਕੇ ਬੋਲਿਆ, "ਅੱਛਾ, ਮਿਲਾ ਜੁਲਾ ਕੇ 1 ਕਿੱਲੋ ਦੇ ਦਿਓ।" ਮਠਿਆਈ ਵਾਲੇ ਨੇ ਸਾਰੀਆਂ ਮਠਿਆਈਆਂ ਤੋਲ ਕੇ 1 ਕਿੱਲੋ ਦੇ ਦਿੱਤੀਆਂ। ਚੇਲੇ ਨੇ 2 ਪੈਸੇ ਦਿੱਤੇ ਤੇ ਸਬਜ਼ੀ ਵਾਲੀ ਦੁਕਾਨ ਤੇ ਗਿਆ। ਉੱਥੇ ਪੁੱਛਿਆ, "ਭਾਈ ਸਾਹਿਬ, ਗੋਭੀ ਕੀ ਭਾਅ ਹੈ?" ਸਬਜ਼ੀ ਵਾਲਾ ਬੋਲਿਆ, "2 ਪੈਸੇ ਕਿੱਲੋ।" ਚੇਲੇ ਨੇ ਹੈਰਾਨ ਹੋ ਕੇ ਪੁੱਛਿਆ, "ਤੇ ਆਲੂ?" ਸਬਜ਼ੀ ਵਾਲੇ ਨੇ ਕਿਹਾ, "ਹਰ ਚੀਜ਼ 2 ਪੈਸੇ ਕਿੱਲੋ।"
ਚੇਲਾ ਹੈਰਾਨ ਰਹਿ ਗਿਆ। ਉਹ ਸਭ ਕੁਝ ਛੱਡ ਕੇ ਦੌੜਦਾ ਹੋਇਆ ਉਸਤਾਦ ਕੋਲ ਪਹੁੰਚਿਆ। ਉਸਤਾਦ ਨੇ ਉਸ ਨੂੰ ਦੌੜਦੇ ਵੇਖ ਕੇ ਪੁੱਛਿਆ, "ਕੀ ਗੱਲ ਹੈ, ਭੱਜਿਆ ਕਿਉਂ ਆ ਰਿਹਾ? ਤੂੰ ਸਿਰਫ ਇੱਕ ਲਿਫਾਫਾ ਲਿਆਇਆ, ਮੈਂ ਤੈਨੂੰ ਕਿੰਨੀਆਂ ਚੀਜ਼ਾਂ ਲਿਆਉਣ ਲਈ ਕਿਹਾ ਸੀ।" ਚੇਲੇ ਨੇ ਖੁਸ਼ੀ ਨਾਲ ਕਿਹਾ, "ਉਸਤਾਦ, ਨਜ਼ਾਰੇ ਆ ਗਏ।" ਉਸਤਾਦ ਨੇ ਪੁੱਛਿਆ, "ਗੱਲ ਕੀ ਹੈ?" ਚੇਲਾ ਬੋਲਿਆ, "ਉਸਤਾਦ, ਇਸ ਸ਼ਹਿਰ ਵਿੱਚ ਹਰ ਚੀਜ਼ 2 ਪੈਸਿਆਂ ਨੂੰ ਕਿਲੋ ਮਿਲਦੀ ਹੈ। ਵੇਖੋ, ਮੈਂ 1 ਕਿਲੋ ਮਠਿਆਈ 2 ਪੈਸਿਆਂ ਵਿੱਚ ਲਿਆਂਦੀ। ਮਠਿਆਈ, ਘਿਓ, ਦਾਲਾਂ, ਸਬਜ਼ੀ, ਸਭ ਕੁਝ 2 ਪੈਸਿਆਂ ਵਿੱਚ। ਅਸੀਂ ਹੁਣ ਸਾਰੀ ਉਮਰ ਇੱਥੇ ਮਜ਼ੇ ਕਰਾਂਗੇ।" ਉਸਤਾਦ ਚੇਲੇ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਿਆ। ਉਸ ਦੇ ਮੂੰਹੋਂ ਕੋਈ ਲਫ਼ਜ਼ ਨਾ ਨਿਕਲਿਆ। ਚੇਲੇ ਨੇ ਪੁੱਛਿਆ, "ਕੀ ਗੱਲ ਹੈ ਉਸਤਾਦ, ਤੁਹਾਨੂੰ ਇਹ ਸੁਣ ਕੇ ਖੁਸ਼ੀ ਨਹੀਂ ਹੋਈ?" ਉਸਤਾਦ ਬੋਲਿਆ, "ਨਹੀਂ ਬੇਟਾ, ਮੈਨੂੰ ਇਹ ਸੁਣ ਕੇ ਕੋਈ ਖੁਸ਼ੀ ਨਹੀਂ ਹੋਈ।" ਚੇਲੇ ਨੇ ਕਿਹਾ, "ਕਿਉਂ ਉਸਤਾਦ ਜੀ?" "ਹੁਣ ਅਸੀਂ ਵਧੀਆ ਚੀਜ਼ਾਂ 2 ਪੈਸਿਆਂ ਨੂੰ ਕਿਲੋ ਖਾਇਆ ਕਰਾਂਗੇ। ਨਾ ਪਕਾਉਣ ਦੀ ਲੋੜ, ਨਾ ਕੋਈ ਮੁਸੀਬਤ। ਸਿੱਧਾ ਬਾਜ਼ਾਰ ਤੋਂ ਖਰੀਦ ਕੇ ਖਾ ਲਿਆ ਕਰਾਂਗੇ।" ਉਸਤਾਦ ਚਿੰਤਤ ਹੋ ਕੇ ਬੋਲਿਆ, "ਤੂੰ ਪਾਗਲ ਐ ਬੇਵਕੂਫ, ਇੱਥੇ ਰਹਿਣਾ ਠੀਕ ਨਹੀਂ।" ਚੇਲਾ ਬੋਲਿਆ, "ਉਸਤਾਦ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਇੱਥੋਂ ਕਦੇ ਨਹੀਂ ਜਾਵਾਂਗਾ। ਇਸ ਤੋਂ ਵਧੀਆ ਜਗ੍ਹਾ ਕਿੱਥੇ ਮਿਲੇਗੀ ਜਿੱਥੇ ਸਭ ਕੁਝ 2 ਪੈਸਿਆਂ ਨੂੰ ਕਿਲੋ ਮਿਲਦਾ ਹੋਵੇ?" ਉਸਤਾਦ ਨੇ ਕਿਹਾ, "ਇਸ ਲਈ ਕਹਿ ਰਿਹਾ ਹਾਂ ਕਿ ਇੱਥੇ ਰਹਿਣਾ ਠੀਕ ਨਹੀਂ, ਇਹ ਅੰਧੇਰ ਨਗਰੀ ਹੈ।" ਚੇਲੇ ਨੇ ਜਵਾਬ ਦਿੱਤਾ, "ਤੁਸੀਂ ਜੋ ਮਰਜ਼ੀ ਕਹੋ, ਪਰ ਮੈਂ ਇਹ ਜਗ੍ਹਾ ਨਹੀਂ ਛੱਡਾਂਗਾ।" ਉਸਤਾਦ ਨੇ ਪੁੱਛਿਆ, "ਜੇ ਮੈਂ ਇੱਥੇ ਨਾ ਰਹਾਂ ਤਾਂ?" ਚੇਲਾ ਬੋਲਿਆ, "ਫਿਰ ਵੀ ਮੈਂ ਇੱਥੇ ਰਹਾਂਗਾ, ਪਰ ਮੈਂ ਤੁਹਾਨੂੰ ਕਹਿਣਾ ਆ, ਤੁਸੀਂ ਵੀ ਨਾ ਜਾਓ। ਜ਼ਿੰਦਗੀ ਦੇ ਬਾਕੀ ਦਿਨ ਇੱਥੇ ਆਰਾਮ ਨਾਲ ਗੁਜ਼ਰ ਜਾਣਗੇ।" ਉਸਤਾਦ ਨੇ ਕਿਹਾ, "ਨਹੀਂ, ਮੈਂ ਇੱਥੇ ਨਹੀਂ ਰਹਿ ਸਕਦਾ।" ਉਸਤਾਦ ਵੀ ਜਿੱਦ ਤੇ ਅੜ ਗਿਆ। ਖੈਰ, ਦੋਵਾਂ ਨੇ ਮਠਿਆਈ ਖਾਧੀ ਤੇ ਸੌਂ ਗਏ। ਸਵੇਰੇ ਉਸਤਾਦ ਉੱਠਿਆ ਤੇ ਚੇਲੇ ਨੇ ਪੁੱਛਿਆ, "ਕਿੱਥੇ ਚੱਲੇ ਉਸਤਾਦ ਜੀ?" ਉਸਤਾਦ ਨੇ ਕਿਹਾ, "ਮੈਂ ਕਿਹਾ ਸੀ ਨਾ, ਮੈਂ ਇੱਥੇ ਨਹੀਂ ਠਹਿਰ ਸਕਦਾ।" ਚੇਲਾ ਬੋਲਿਆ, "ਕੀ ਤੁਸੀਂ ਹੁਣੇ ਜਾ ਰਹੇ ਹੋ?" ਉਸਤਾਦ ਨੇ ਕਿਹਾ, "ਹਾਂ, ਮੈਨੂੰ ਇੱਥੇ ਰਹਿਣ ਤੋਂ ਡਰ ਲੱਗਦਾ ਹੈ।" ਚੇਲੇ ਨੇ ਮਿੰਨਤ ਕੀਤੀ, "ਮੰਨ ਜਾਓ ਉਸਤਾਦ ਜੀ, ਇੱਥੋਂ ਨਾ ਜਾਓ। ਦੁਨੀਆ ਵਿੱਚ ਕਿੱਥੇ ਇੰਨਾ ਆਰਾਮ ਮਿਲੇਗਾ? ਜੇ ਤੁਸੀਂ ਬਿਨਾਂ ਗਏ ਨਹੀਂ ਰਹਿ ਸਕਦੇ ਤਾਂ 2-4 ਦਿਨ ਆਰਾਮ ਕਰਕੇ ਜਾਓ।" ਉਸਤਾਦ ਨੇ ਕਿਹਾ, "ਬਿਲਕੁਲ ਨਹੀਂ, ਮੈਂ ਸਿਰਫ ਸਵੇਰ ਹੋਣ ਤੱਕ ਠਹਿਰਿਆ ਸੀ, ਹੁਣ ਮੈਂ 1 ਮਿੰਟ ਵੀ ਨਹੀਂ ਰੁਕਾਂਗਾ।" ਉਸਤਾਦ ਨੇ ਆਪਣਾ ਝੋਲਾ ਮੋਢੇ ਤੇ ਟੰਗਿਆ ਤੇ ਸ਼ਹਿਰ ਤੋਂ ਬਾਹਰ ਜਾਣ ਵਾਲੇ ਰਾਹ ਤੇ ਨਿਕਲ ਪਿਆ। ਚੇਲਾ ਬੋਲਿਆ, "ਠਹਿਰੋ ਉਸਤਾਦ, ਮੈਂ ਤੁਹਾਨੂੰ ਸ਼ਹਿਰ ਦੇ ਬਾਹਰ ਛੱਡ ਆਉਂਦਾ ਆਂ।" ਇਹ ਕਹਿ ਕੇ ਚੇਲਾ ਵੀ ਨਾਲ ਤੁਰ ਪਿਆ। ਤੁਰਦੇ ਤੁਰਦੇ ਚੇਲਾ ਬੋਲਿਆ, "ਮੈਂ ਹੈਰਾਨ ਹਾਂ ਉਸਤਾਦ, ਤੁਹਾਨੂੰ ਇੱਥੇ ਰਹਿਣ 'ਚ ਕੀ ਡਰ ਹੈ? ਸਾਡਾ ਕੰਮ ਤਾਂ ਭੀਖ ਮੰਗਣਾ ਹੈ, ਅਸੀਂ ਕਿਹਤੋਂ ਡਰਨਾ? ਸਾਨੂੰ ਕੌਣ ਨੁਕਸਾਨ ਪਹੁੰਚਾ ਸਕਦਾ ਹੈ?" ਉਸਤਾਦ ਨੇ ਕਿਹਾ, "ਇਸ ਵੇਲੇ ਤੂੰ ਮੇਰੀਆਂ ਗੱਲਾਂ ਨਹੀਂ ਸਮਝ ਸਕਦਾ, ਪਰ ਇੱਕ ਦਿਨ ਜ਼ਰੂਰ ਆਏਗਾ ਜਦੋਂ ਤੂੰ ਮੇਰੀਆਂ ਗੱਲਾਂ ਯਾਦ ਕਰੇਗਾ ਤੇ ਕਹੇਗਾ, ਕਾਸ਼ ਮੈਂ ਆਪਣੇ ਉਸਤਾਦ ਦੀ ਗੱਲ ਮੰਨ ਲਈ ਹੁੰਦੀ। ਮੈਂ ਹੁਣ ਵੀ ਕਹਿਣਾ ਆ, ਮੇਰੇ ਨਾਲ ਚੱਲ, ਲਾਲਚ ਵਿੱਚ ਨਾ ਆ।"
ਚੇਲਾ ਬੋਲਿਆ, "ਬਿਲਕੁਲ ਨਹੀਂ ਉਸਤਾਦ, ਮੈਂ ਇੱਥੇ ਹੀ ਰਹਾਂਗਾ।" ਉਸਤਾਦ ਨੇ ਕਿਹਾ, "ਅੱਛਾ, ਮੇਰੀ ਗੱਲ ਸੁਣ ਲੈ, ਜੇ ਕਦੇ ਤੂੰ ਕਿਸੇ ਮੁਸੀਬਤ ਵਿੱਚ ਫਸ ਜਾਵੇਂ ਤਾਂ ਆਪਣੇ ਉਸਤਾਦ ਨੂੰ ਦਿਲੋਂ ਯਾਦ ਕਰ ਲਵੀਂ। ਹੋ ਸਕਦਾ ਹੈ ਕੁਦਰਤ ਮੈਨੂੰ ਤੇਰੀ ਮਦਦ ਲਈ ਭੇਜ ਦੇਵੇ।" ਚੇਲਾ ਬੋਲਿਆ, "ਤੁਸੀਂ ਬੇਅਰਥ ਫਿਕਰ ਕਰ ਰਹੇ ਹੋ, ਮੈਨੂੰ ਇੱਥੇ ਕੋਈ ਮੁਸੀਬਤ ਨਹੀਂ ਆਣੀ।" ਉਸਤਾਦ ਨੇ ਕਿਹਾ, "ਮੈਂ ਤੈਨੂੰ ਆਖਰੀ ਵਾਰ ਕਹਿ ਰਿਹਾ, ਮੇਰੇ ਨਾਲ ਚੱਲ।" ਪਰ ਚੇਲਾ ਵੀ ਘੱਟ ਨਹੀਂ ਸੀ। ਉਸਨੇ ਅਟਲ ਲਹਿਜੇ ਵਿੱਚ ਕਿਹਾ, "ਮੈਂ ਵੀ ਆਖਰੀ ਵਾਰ ਕਹਿਣਾ ਆ, ਮੈਂ ਇੱਥੇ ਹੀ ਰਹਾਂਗਾ।" ਉਸ ਨੂੰ ਵਿਦਾ ਕਰਨ ਤੋਂ ਬਾਅਦ ਚੇਲੇ ਨੇ ਘਾਹ ਫੂਸ ਦੀ ਇੱਕ ਝੌਂਪੜੀ ਬਣਾ ਲਈ ਤੇ ਉੱਥੇ ਆਰਾਮ ਨਾਲ ਰਹਿਣ ਲੱਗ ਪਿਆ। ਉਹ ਹਰ ਫਿਕਰ ਤੋਂ ਆਜ਼ਾਦ ਸੀ। ਸਵੇਰੇ ਉੱਠ ਕੇ ਭੀਖ ਮੰਗਣ ਨਿਕਲ ਜਾਂਦਾ ਤੇ ਜੋ 2-4 ਰੁਪਏ ਮਿਲਦੇ ਉਹ ਉਸ ਦੀ ਲੋੜ ਤੋਂ ਵੱਧ ਸਨ, ਕਿਉਂਕਿ ਸਭ ਕੁਝ 2 ਪੈਸੇ ਕਿਲੋ ਮਿਲਦਾ ਸੀ। ਉਹ ਮਠਿਆਈਆਂ, ਘਿਓ, ਦੁੱਧ, ਸੁੱਕੇ ਮੇਵੇ ਪੇਟ ਭਰ ਕੇ ਖਾਂਦਾ ਤੇ ਆਪਣੇ ਉਸਤਾਦ ਨੂੰ ਬੇਵਕੂਫ ਸਮਝ ਕੇ ਹੱਸਦਾ। ਉਹ ਸੋਚਦਾ, ਕਾਸ਼ ਉਸਤਾਦ ਇੱਥੋਂ ਨਾ ਗਿਆ ਹੁੰਦਾ। ਕੁਝ ਸਮਾਂ ਬੀਤਣ ਤੋਂ ਬਾਅਦ ਉਸ ਤੋਂ ਕੋਈ ਕੰਮ ਨਹੀਂ ਹੁੰਦਾ ਸੀ। ਕਈ-ਕਈ ਦਿਨ ਉਹ ਭੀਖ ਮੰਗਣ ਵੀ ਨਹੀਂ ਜਾਂਦਾ ਸੀ। ਝੌਂਪੜੀ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਦਾ ਢੇਰ ਲੱਗਿਆ ਰਹਿੰਦਾ। ਉਹ ਉਹਨਾਂ ਵਿੱਚੋਂ ਲੈ ਲੈ ਕੇ ਖਾਂਦਾ ਤੇ ਖੁਸ਼ੀ-ਖੁਸ਼ੀ ਹੱਸਦਾ। ਹਰ ਫਿਕਰ ਤੋਂ ਆਜ਼ਾਦ ਹੋਣ ਅਤੇ ਖੂਬ ਖਾਣ ਕਰਕੇ ਉਹਦਾ ਸਰੀਰ ਮੋਟਾ ਹੋਣ ਲੱਗ ਪਿਆ। ਉਹ ਆਪਣੇ ਮੋਟਾਪੇ ਨੂੰ ਦੇਖ ਕੇ ਖੁਸ਼ ਹੁੰਦਾ ਤੇ ਹੋਰ ਵੀ ਜ਼ਿਆਦਾ ਖਾਂਦਾ। ਹੌਲੀ-ਹੌਲੀ ਉਸ ਦਾ ਜਿਸਮ ਫੁੱਲਦਾ ਗਿਆ ਤੇ ਉਹ ਇੰਨਾ ਮੋਟਾ ਹੋ ਗਿਆ ਕਿ ਉਸ ਤੋਂ ਤੁਰਨਾ ਵੀ ਮੁਸ਼ਕਲ ਹੋ ਗਿਆ। ਜਦੋਂ ਪੈਸੇ ਖਤਮ ਹੋਣ ਲੱਗਦੇ, ਉਹ ਬਾਜ਼ਾਰ ਵਿੱਚ ਕਿਸੇ ਮੋੜ ਤੇ ਬੈਠ ਜਾਂਦਾ। ਸ਼ਹਿਰ ਦੇ ਲੋਕ ਉਸ ਦੇ ਮੋਟਾਪੇ ਤੇ ਹੱਸਦੇ ਤੇ ਕੁਝ ਨਾ ਕੁਝ ਦੇ ਜਾਂਦੇ। ਉਹ ਉਸ ਨਾਲ ਚੀਜ਼ਾਂ ਖਰੀਦ ਕੇ ਝੌਂਪੜੀ ਵਿੱਚ ਇਕੱਠੀਆਂ ਕਰ ਲੈਂਦਾ ਤੇ ਖਾਣ ਲੱਗ ਪੈਂਦਾ। ਇਹੀ ਉਸ ਦੀ ਜ਼ਿੰਦਗੀ ਬਣ ਗਈ ਤੇ ਉਸ ਦਾ ਮੋਟਾਪਾ ਦਿਨੋਂ-ਦਿਨ ਵੱਧਦਾ ਗਿਆ। ਹੁਣ ਇਸ ਸ਼ਹਿਰ ਦੇ ਪਾਗਲ ਬਾਦਸ਼ਾਹ ਦਾ ਹਾਲ ਸੁਣੋ। ਇੱਕ ਦਿਨ ਉਹ ਆਪਣੇ ਤਖਤ ਤੇ ਬੈਠਾ ਸੀ। ਦਰਬਾਰ ਲੱਗਾ ਹੋਇਆ ਸੀ ਤੇ ਸਾਰੇ ਦਰਬਾਰੀ ਹਾਜ਼ਰ ਸਨ। ਅਚਾਨਕ ਇੱਕ ਸ਼ਖਸ ਨੂੰ ਫੜ ਕੇ ਸਾਹਮਣੇ ਲਿਆਂਦਾ ਗਿਆ। ਬਾਦਸ਼ਾਹ ਨੇ ਪੁੱਛਿਆ, "ਇਹ ਕੌਣ ਹੈ?" ਸਿਪਾਹੀਆਂ ਨੇ ਕਿਹਾ, "ਬਾਦਸ਼ਾਹ ਸਲਾਮਤ, ਇਸ ਨੂੰ ਬਾਜ਼ਾਰ ਤੋਂ ਫੜਿਆ ਗਿਆ ਹੈ।" ਬਾਦਸ਼ਾਹ ਨੇ ਪੁੱਛਿਆ, "ਇਹ ਬਾਜ਼ਾਰ ਵਿੱਚ ਕੀ ਕਰ ਰਿਹਾ ਸੀ?" ਸਿਪਾਹੀਆਂ ਨੇ ਕਿਹਾ, "ਇਸ ਨੇ ਇੱਕ ਸ਼ਖਸ ਦੀ ਜੇਬ ਕੱਟੀ ਹੈ।" ਬਾਦਸ਼ਾਹ ਨੇ ਪੁੱਛਿਆ, "ਜਿਸ ਦੀ ਜੇਬ ਕੱਟੀ ਗਈ ਹੈ ਉਹ ਕਿੱਥੇ ਹੈ?" ਸਿਪਾਹੀ ਨੇ ਕਿਹਾ, "ਉਹ ਬਾਹਰ ਮੌਜੂਦ ਹੈ।" ਬਾਦਸ਼ਾਹ ਨੇ ਉਹਨੂੰ ਪੇਸ਼ ਕਰਨ ਦਾ ਹੁਕਮ ਦਿੱਤਾ। ਜਦੋਂ ਉਸ ਨੂੰ ਦਰਬਾਰ ਵਿੱਚ ਲਿਆਂਦਾ ਗਿਆ, ਬਾਦਸ਼ਾਹ ਨੇ ਪੁੱਛਿਆ, "ਕੀ ਇਸ ਬੰਦੇ ਨੇ ਤੇਰੀ ਜੇਬ ਕੱਟੀ?" ਉਸ ਨੇ ਖੁਸ਼ੀ ਨਾਲ ਕਿਹਾ, "ਜੀ ਹਜ਼ੂਰ, ਇਹੀ ਉਹ ਬੰਦਾ ਹੈ।" ਬਾਦਸ਼ਾਹ ਨੇ ਗੁੱਸੇ ਵਿੱਚ ਗਰਜ ਕੇ ਕਿਹਾ, "ਤੂੰ ਆਪਣੀ ਜੇਬ ਕੱਟਣ ਕਿਉਂ ਦਿੱਤੀ?" ਉਹ ਸ਼ਖਸ ਘਬਰਾਇਆ ਤੇ ਬੋਲਿਆ, "ਜੀ," ਪਰ ਉਸ ਨੂੰ ਕੁਝ ਨਾ ਸੁੱਝਿਆ। ਬਾਦਸ਼ਾਹ ਨੇ ਕਿਹਾ, "ਤੇਰੇ ਗੁਨਾਹ ਦੀ ਸਜ਼ਾ ਤੈਨੂੰ ਮਿਲੇਗੀ।" ਬਾਦਸ਼ਾਹ ਨੇ ਹੁਕਮ ਦਿੱਤਾ, "ਜੇਬ ਕਤਰੇ ਨੂੰ ਛੱਡ ਦਿਓ, ਕਿਉਂਕਿ ਇਹ ਲੋਕਾਂ ਨੂੰ ਹੁਸ਼ਿਆਰ ਕਰਨ ਦਾ ਫਰਜ਼ ਅਦਾ ਕਰ ਰਿਹਾ ਸੀ, ਪਰ ਇਸ ਨੂੰ ਫੜੋ ਜਿਹਨੇ ਜੇਬ ਕੱਟਣ ਦਿੱਤੀ। ਕੱਲ੍ਹ ਸਵੇਰੇ ਸ਼ਹਿਰ ਦੇ ਚੌਰਾਹੇ ਤੇ ਇਹਨੂੰ ਫਾਂਸੀ ਤੇ ਲਟਕਾ ਦਿਓ।" ਬਾਦਸ਼ਾਹ ਦਾ ਹੁਕਮ ਸੁਣਦਿਆਂ ਹੀ ਜੇਬ ਕਤਰੇ ਨੂੰ ਛੱਡ ਦਿੱਤਾ ਗਿਆ ਤੇ ਜਿਸ ਦੀ ਜੇਬ ਕੱਟੀ ਗਈ ਸੀ ਉਸ ਨੂੰ ਫੜ ਲਿਆ ਗਿਆ।
ਇਹ ਫੈਸਲਾ ਬੇਤੁਕਾ ਤੇ ਅਜੀਬ ਸੀ, ਪਰ ਸ਼ਹਿਰ ਵੀ ਤਾਂ ਪਾਗਲਾਂ ਦਾ ਸੀ। ਅਗਲੇ ਦਿਨ ਚੌਰਾਹੇ ਤੇ ਇੰਨੀ ਭੀੜ ਸੀ ਕਿ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਉਸ ਬੇਗੁਨਾਹ ਸ਼ਖਸ ਨੂੰ ਜੰਜੀਰਾਂ ਵਿੱਚ ਜਕੜ ਕੇ ਚੌਰਾਹੇ ਤੇ ਲਿਆਂਦਾ ਗਿਆ। ਉਹ ਥਰ-ਥਰ ਕੰਬ ਰਿਹਾ ਸੀ। ਲੋਕਾਂ ਦੀ ਭੀੜ ਵੱਧਦੀ ਜਾ ਰਹੀ ਸੀ। ਆਖਰਕਾਰ ਬਾਦਸ਼ਾਹ ਦੀ ਸਵਾਰੀ ਆਈ। ਬਾਦਸ਼ਾਹ ਇੱਕ ਉੱਚੀ ਜਗ੍ਹਾ ਤੇ ਖੜਾ ਹੋ ਗਿਆ ਤੇ ਇਸ਼ਾਰਾ ਕੀਤਾ ਕਿ ਫਾਂਸੀ ਦੇ ਦਿਓ। ਜਲਾਦ ਅੱਗੇ ਵਧਿਆ ਤੇ ਫਾਂਸੀ ਦਾ ਫੰਦਾ ਉਸ ਦੀ ਗਰਦਨ ਵਿੱਚ ਪਾਉਣ ਲੱਗਾ, ਪਰ ਫੰਦਾ ਢਿੱਲਾ ਸੀ ਤੇ ਉਹ ਸ਼ਖਸ ਬਹੁਤ ਦੁਬਲਾ ਪਤਲਾ ਸੀ। ਜਲਾਦ ਵੀ ਹੈਰਾਨ ਹੋ ਗਿਆ। ਉਹ ਕਦੇ ਫੰਦੇ ਨੂੰ ਤੇ ਕਦੇ ਉਸ ਦੀ ਗਰਦਨ ਨੂੰ ਵੇਖਣ ਲੱਗਾ। ਬਾਦਸ਼ਾਹ ਨੇ ਗਰਜ ਕੇ ਪੁੱਛਿਆ, "ਕੀ ਗੱਲ ਹੈ, ਤੂੰ ਇਸ ਨੂੰ ਫਾਂਸੀ ਕਿਉਂ ਨਹੀਂ ਦਿੰਦਾ?" ਜਲਾਦ ਨੇ ਕਿਹਾ, "ਬਾਦਸ਼ਾਹ ਸਲਾਮਤ, ਫਾਂਸੀ ਦਾ ਫੰਦਾ ਢਿੱਲਾ ਹੈ ਤੇ ਇਸ ਦੀ ਗਰਦਨ ਪਤਲੀ ਹੈ, ਮੈਂ ਇਹਨੂੰ ਫਾਂਸੀ ਕਿਵੇਂ ਦਿਆਂ?" ਬਾਦਸ਼ਾਹ ਇਹ ਸੁਣ ਕੇ ਸੋਚਾਂ ਵਿੱਚ ਡੁੱਬ ਗਿਆ। ਵਜ਼ੀਰ ਅਤੇ ਸਾਰੇ ਦਰਬਾਰੀ ਪਰੇਸ਼ਾਨ ਹੋ ਗਏ। ਸਭ ਮਿਲ ਕੇ ਸੋਚਣ ਲੱਗੇ ਕਿ ਫਾਂਸੀ ਕਿਵੇਂ ਦਿੱਤੀ ਜਾਵੇ, ਪਰ ਕਿਸੇ ਨੇ ਇਹ ਨਾ ਸਮਝਿਆ ਕਿ ਫੰਦੇ ਦੀ ਗੰਢ ਤੰਗ ਕਰਕੇ ਵੀ ਫਾਂਸੀ ਦਿੱਤੀ ਜਾ ਸਕਦੀ ਹੈ। ਜਦੋਂ ਕਿਸੇ ਨੂੰ ਕੁਝ ਨਾ ਸੁੱਝਿਆ, ਬਾਦਸ਼ਾਹ ਨੇ ਕਿਹਾ, "ਤੁਸੀਂ ਸਭ ਬਿਲਕੁਲ ਬੇਵਕੂਫ ਹੋ। ਇੰਨੀ ਛੋਟੀ ਗੱਲ ਵੀ ਨਹੀਂ ਸੋਚ ਸਕਦੇ। ਜੇ ਇਹ ਸ਼ਖਸ ਫੰਦੇ ਵਿੱਚ ਨਹੀਂ ਆਉਂਦਾ ਤਾਂ ਇਹਨੂੰ ਛੱਡ ਦਿਓ। ਸ਼ਹਿਰ ਵਿੱਚ ਜਿਸ ਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਜਾਵੇ, ਉਹਨੂੰ ਫਾਂਸੀ ਦੇ ਦਿਓ। ਪਰ ਫਾਂਸੀ ਦੇਣ ਤੋਂ ਪਹਿਲਾਂ ਸਾਨੂੰ ਜ਼ਰੂਰ ਇਤਲਾਹ ਦਿੱਤੀ ਜਾਵੇ, ਕਿਉਂਕਿ ਅਸੀਂ ਇਹ ਤਮਾਸ਼ਾ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੁੰਦੇ ਹਾਂ।" ਬਾਦਸ਼ਾਹ ਦਾ ਹੁਕਮ ਸੁਣ ਕੇ ਸਾਰੇ ਲੋਕ ਉਸ ਦੀ ਅਕਲਮੰਦੀ ਦੀ ਵਾਹ-ਵਾਹ ਕਰਨ ਲੱਗੇ। ਉਹ ਆਪਣੇ ਆਪ ਨੂੰ ਬੇਵਕੂਫ ਮਹਿਸੂਸ ਕਰਨ ਲੱਗੇ ਕਿ ਇੰਨੀ ਸਾਦੀ ਗੱਲ ਵੀ ਨਹੀਂ ਸੋਚ ਸਕੇ। ਫੰਦਾ ਉਤਾਰ ਕੇ ਸਿਪਾਹੀਆਂ ਨੂੰ ਦੇ ਦਿੱਤਾ ਗਿਆ ਤੇ ਉਹ ਅਜਿਹੇ ਸ਼ਖਸ ਦੀ ਭਾਲ ਵਿੱਚ ਨਿਕਲ ਪਏ ਜਿਸ ਦੀ ਗਰਦਨ ਵਿੱਚ ਇਹ ਫੰਦਾ ਫਿੱਟ ਆ ਸਕੇ। ਸਿਪਾਹੀ ਸਭ ਤੋਂ ਪਹਿਲਾਂ ਇੱਕ ਮੋਟੇ ਹਲਵਾਈ ਕੋਲ ਗਏ। ਉਹਨਾਂ ਨੇ ਸੋਚਿਆ, ਇਹ ਬੰਦਾ ਕਾਫੀ ਮੋਟਾ ਹੈ, ਇਹਦੀ ਗਰਦਨ ਵਿੱਚ ਫੰਦਾ ਆ ਜਾਏਗਾ। ਉਹਨਾਂ ਨੇ ਹਲਵਾਈ ਨੂੰ ਬੁਲਾਇਆ। ਹਲਵਾਈ ਸਰਕਾਰੀ ਆਦਮੀਆਂ ਨੂੰ ਵੇਖ ਕੇ ਘਬਰਾ ਗਿਆ, ਪਰ ਮਜਬੂਰਨ ਉਹਨਾਂ ਨਾਲ ਚੱਲਿਆ ਗਿਆ। ਸਿਪਾਹੀਆਂ ਨੇ ਫੰਦਾ ਉਸ ਦੀ ਗਰਦਨ ਵਿੱਚ ਪਾਇਆ, ਪਰ ਫੰਦਾ ਹਾਲੇ ਵੀ ਢਿੱਲਾ ਸੀ। ਮਾਯੂਸ ਹੋ ਕੇ ਉਹਨਾਂ ਨੇ ਫੰਦਾ ਉਤਾਰਿਆ ਤੇ ਕਿਹਾ, "ਜਾ, ਤੂੰ ਫਾਂਸੀ ਦੇ ਲਾਇਕ ਨਹੀਂ, ਤੇਰੀ ਗਰਦਨ ਇੰਨੀ ਮੋਟੀ ਨਹੀਂ ਜਿੰਨਾ ਇਹ ਫੰਦਾ ਹੈ।" ਇਸੇ ਤਰ੍ਹਾਂ ਉਹ ਹੋਰ ਲੋਕਾਂ ਦੀਆਂ ਗਰਦਨਾਂ ਵਿੱਚ ਫੰਦਾ ਪਾ ਪਾ ਕੇ ਵੇਖਦੇ ਰਹੇ, ਪਰ ਫੰਦਾ ਬਹੁਤ ਢਿੱਲਾ ਹੋਣ ਕਾਰਨ ਕਿਸੇ ਦੀ ਗਰਦਨ ਵਿੱਚ ਠੀਕ ਨਹੀਂ ਆਇਆ। ਅਚਾਨਕ ਸਿਪਾਹੀਆਂ ਨੂੰ ਇੱਕ ਮੋਟਾ ਆਦਮੀ ਨਜ਼ਰ ਆਇਆ ਜੋ ਮਠਿਆਈ ਦੀ ਦੁਕਾਨ ਤੇ ਖੜਾ ਸੀ। ਉਹ ਉਸ ਵੱਲ ਵਧਣ ਲੱਗੇ। ਇਹ ਭਿਖਾਰੀ ਚੇਲਾ ਸੀ ਜੋ 3-4 ਦਿਨਾਂ ਤੋਂ ਬਾਜ਼ਾਰ ਨਹੀਂ ਗਿਆ ਸੀ। ਝੌਂਪੜੀ ਵਿੱਚ ਖਾਣ ਪੀਣ ਦਾ ਸਮਾਨ ਖਤਮ ਹੋ ਗਿਆ ਸੀ ਤੇ ਉਸ ਕੋਲ ਪੈਸੇ ਵੀ ਨਹੀਂ ਸਨ। ਇਸ ਲਈ ਉਹ ਬਾਜ਼ਾਰ ਵੱਲ ਤੁਰ ਪਿਆ। ਬਾਜ਼ਾਰ ਪਹੁੰਚਦੇ ਪਹੁੰਚਦੇ ਉਸ ਨੂੰ 3-4 ਰੁਪਏ ਭੀਖ ਵਿੱਚ ਮਿਲ ਗਏ। ਉਸ ਨੇ ਸਭ ਤੋਂ ਪਹਿਲਾਂ ਮਠਿਆਈ ਦੀ ਦੁਕਾਨ ਤੇ ਜਾ ਕੇ 5 ਕਿਲੋ ਮਠਿਆਈ ਤੋਲਣ ਲਈ ਕਿਹਾ। ਹਲਵਾਈ ਮਠਿਆਈ ਤੋਲਣ ਲੱਗਾ, ਪਰ ਅਚਾਨਕ ਉਸ ਦੇ ਹੱਥੋਂ ਤਰਾਜ਼ੂ ਡਿੱਗ ਪਿਆ। ਚੇਲੇ ਨੇ ਪੁੱਛਿਆ, "ਕੀ ਗੱਲ ਹੈ? ਕੀ ਤੇਰੇ ਹੱਥਾਂ ਵਿੱਚ ਜ਼ੋਰ ਨਹੀਂ?" ਹਲਵਾਈ ਘਬਰਾਇਆ ਤੇ ਬੋਲਿਆ, "ਉਹ ਆ ਰਹੇ ਨੇ।" ਚੇਲੇ ਨੇ ਹੈਰਾਨ ਹੋ ਕੇ ਪੁੱਛਿਆ, "ਕੌਣ ਆ ਰਹੇ ਨੇ? ਤੂੰ ਇੰਨਾ ਡਰਿਆ ਕਿਉਂ ਹੈ?" ਇਹਨਾਂ ਗੱਲਾਂ ਵਿੱਚ ਹੀ ਸਿਪਾਹੀ ਫੰਦਾ ਲੈ ਕੇ ਉੱਥੇ ਪਹੁੰਚ ਗਏ। ਉਹਨਾਂ ਦੀ ਨਜ਼ਰ ਸਿੱਧੀ ਚੇਲੇ ਤੇ ਪਈ। ਉਹ ਖੁਸ਼ ਹੋ ਕੇ ਬੋਲੇ, "ਓਏ ਪਹਿਲਵਾਨ, ਜ਼ਰਾ ਆਪਣੀ ਗਰਦਨ ਇੱਧਰ ਕਰ।"
ਚੇਲਾ ਹੈਰਾਨ ਹੋ ਕੇ ਬੋਲਿਆ, "ਕਿਉਂ, ਕੀ ਗੱਲ ਹੈ?" ਸਿਪਾਹੀ ਨੇ ਕਿਹਾ, "ਮਾਮਲਾ ਇਹ ਹੈ ਕਿ ਇੱਕ ਸ਼ਖਸ ਨੂੰ ਫਾਂਸੀ ਦਿੱਤੀ ਜਾਣੀ ਸੀ, ਪਰ ਉਸ ਦੀ ਗਰਦਨ ਵਿੱਚ ਇਹ ਫੰਦਾ ਠੀਕ ਨਹੀਂ ਆਇਆ। ਬਾਦਸ਼ਾਹ ਦਾ ਹੁਕਮ ਹੈ ਕਿ ਜਿਸ ਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਜਾਵੇ, ਉਸ ਨੂੰ ਫਾਂਸੀ ਤੇ ਚੜ੍ਹਾ ਦਿਓ। ਅਸੀਂ ਸਵੇਰ ਤੋਂ ਅਜਿਹੇ ਬੰਦੇ ਦੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਕੋਈ ਨਹੀਂ ਮਿਲਿਆ। ਹੁਣ ਤੂੰ ਸਾਡੇ ਸਾਹਮਣੇ ਆ ਗਿਆ ਹੈ, ਸਾਨੂੰ ਪੂਰੀ ਉਮੀਦ ਹੈ ਵੀ ਤੇਰੀ ਗਰਦਨ 'ਚ ਇਹ ਫੰਦਾ ਫਿੱਟ ਹੋ ਜਾਏਗਾ।" ਚੇਲਾ ਚੀਕ ਕੇ ਬੋਲਿਆ, "ਇਹ ਕੀ ਇਨਸਾਫ ਹੈ?" ਸਿਪਾਹੀ ਬੋਲੇ, "ਇਹ ਸਾਡੇ ਬਾਦਸ਼ਾਹ ਦਾ ਇਨਸਾਫ ਹੈ। ਉਸ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾ ਸਕਦਾ। ਇੱਥੇ ਸਭ ਕੁਝ 2 ਪੈਸੇ ਕਿਲੋ ਮਿਲਦਾ ਹੈ, ਉਹ ਵੀ ਬਾਦਸ਼ਾਹ ਦੇ ਹੁਕਮ ਨਾਲ।" ਸਿਪਾਹੀ ਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਤੇ ਚੇਲੇ ਨੂੰ ਜਕੜ ਲਿਆ ਗਿਆ। ਜਦੋਂ ਫਾਂਸੀ ਦਾ ਫੰਦਾ ਉਸ ਦੀ ਗਰਦਨ ਵਿੱਚ ਪਾਇਆ ਗਿਆ ਤਾਂ ਉਹ ਬਿਲਕੁਲ ਫਿੱਟ ਆ ਗਿਆ। ਸਿਪਾਹੀ ਇਹ ਦੇਖ ਕੇ ਖੁਸ਼ ਹੋਏ ਤੇ ਉਸ ਨੂੰ ਕੈਦਖਾਨੇ ਵੱਲ ਲੈ ਗਏ। ਹੁਣ ਚੇਲੇ ਨੂੰ ਸਮਝ ਆ ਗਈ ਕਿ ਉਸ ਦਾ ਉਸਤਾਦ ਇੱਥੇ ਰਹਿਣ ਤੋਂ ਕਿਉਂ ਡਰਦਾ ਸੀ, ਪਰ ਹੁਣ ਪਛਤਾਉਣ ਦਾ ਕੀ ਫਾਇਦਾ। ਉਸ ਨੂੰ ਕੈਦਖਾਨੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਬਾਦਸ਼ਾਹ ਨੂੰ ਖਬਰ ਦਿੱਤੀ ਗਈ ਕਿ ਅਜਿਹਾ ਬੰਦਾ ਮਿਲ ਗਿਆ ਹੈ ਜਿਸ ਦੀ ਗਰਦਨ ਵਿੱਚ ਫਾਂਸੀ ਦਾ ਫੰਦਾ ਠੀਕ ਆ ਗਿਆ। ਬਾਦਸ਼ਾਹ ਇਹ ਸੁਣ ਕੇ ਖੁਸ਼ ਹੋਇਆ ਤੇ ਹੁਕਮ ਦਿੱਤਾ, "ਕੱਲ੍ਹ ਸ਼ਹਿਰ ਦੇ ਚੌਰਾਹੇ ਤੇ ਇਸ ਨੂੰ ਫਾਂਸੀ ਤੇ ਲਟਕਾ ਦਿਓ।" ਚੇਲੇ ਨੂੰ ਉਸਤਾਦ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਇੱਧਰ ਉਸਤਾਦ, ਜੋ ਇਸ ਸ਼ਹਿਰ ਤੋਂ ਚਲਿਆ ਗਿਆ ਸੀ, ਬਹੁਤ ਉਦਾਸ ਸੀ, ਕਿਉਂਕਿ ਇਸ ਸ਼ਹਿਰ ਨੇ ਉਸ ਦਾ ਚੇਲਾ ਖੋਹ ਲਿਆ ਸੀ। ਉਹ ਸ਼ਹਿਰ ਸ਼ਹਿਰ, ਪਿੰਡ ਪਿੰਡ ਘੁੰਮਦਾ ਰਿਹਾ। ਜੋ ਰੁੱਖੀ ਸੁੱਕੀ ਮਿਲਦੀ, ਉਸ ਨਾਲ ਗੁਜ਼ਾਰਾ ਕਰਦਾ। ਅਚਾਨਕ ਇੱਕ ਦਿਨ ਉਸ ਨੂੰ ਆਪਣੇ ਚੇਲੇ ਦਾ ਖਿਆਲ ਆਇਆ। ਉਸ ਨੇ ਸੋਚਿਆ, ਜਾ ਕੇ ਵੇਖਣਾ ਚਾਹੀਦਾ ਹੈ ਕਿ ਉਹ ਕਿਹੜੇ ਹਾਲ ਵਿੱਚ ਹੈ। ਇਹ ਸੋਚ ਕੇ ਉਹ ਉਸ ਸ਼ਹਿਰ ਵੱਲ ਤੁਰ ਪਿਆ। ਸਾਰਾ ਦਿਨ ਤੇ ਸਾਰੀ ਰਾਤ ਤੁਰਨ ਤੋਂ ਬਾਅਦ ਉਹ ਸ਼ਹਿਰ ਵਿੱਚ ਪਹੁੰਚਿਆ। ਉਸੇ ਥਾਂ ਤੇ ਗਿਆ ਜਿੱਥੇ ਉਹ ਦੋਵੇਂ ਰੁਕੇ ਸਨ। ਉਸਨੇ ਇੱਕ ਝੌਂਪੜੀ ਵੇਖੀ, ਪਰ ਚੇਲਾ ਉੱਥੇ ਨਹੀਂ ਸੀ। ਉਸ ਨੂੰ ਲੱਭਦਾ ਹੋਇਆ ਉਹ ਸ਼ਹਿਰ ਦੇ ਚੌਂਕ ਵੱਲ ਤੁਰ ਪਿਆ। ਰਾਹ ਵਿੱਚ ਉਸ ਨੂੰ ਹਰ ਸ਼ਖਸ ਚੌਂਕ ਵੱਲ ਜਾਂਦਾ ਨਜ਼ਰ ਆਇਆ। ਉਸਨੇ ਇੱਕ ਆਦਮੀ ਨੂੰ ਪੁੱਛਿਆ, "ਇਹ ਸਾਰੇ ਲੋਕ ਚੌਂਕ ਵੱਲ ਕਿਉਂ ਜਾ ਰਹੇ ਨੇ?" ਉਸਨੇ ਜਵਾਬ ਦਿੱਤਾ, "ਅੱਜ ਇੱਕ ਆਦਮੀ ਨੂੰ ਚੌਰਾਹੇ ਤੇ ਫਾਂਸੀ ਦਿੱਤੀ ਜਾਣੀ ਹੈ। ਸਾਰੇ ਲੋਕ ਉਹ ਤਮਾਸ਼ਾ ਵੇਖਣ ਜਾ ਰਹੇ ਨੇ।" ਉਸਤਾਦ ਵੀ ਚੌਰਾਹੇ ਵੱਲ ਵਧਣ ਲੱਗਾ। ਅਚਾਨਕ ਉਸ ਨੂੰ 7-8 ਸਿਪਾਹੀ ਆਉਂਦੇ ਨਜ਼ਰ ਆਏ, ਜਿਨ੍ਹਾਂ ਨਾਲ ਇੱਕ ਮੋਟਾ ਆਦਮੀ ਜੰਜੀਰਾਂ ਵਿੱਚ ਜਕੜਿਆ ਹੋਇਆ ਸੀ। ਉਸਤਾਦ ਨੇ ਉਸ ਨੂੰ ਵੇਖਿਆ, ਪਰ ਪਹਿਚਾਨ ਨਾ ਸਕਿਆ। ਜਦੋਂ ਉਹ ਨੇੜੇ ਆਇਆ, ਚੇਲੇ ਦੀ ਨਜ਼ਰ ਉਸਤਾਦ ਤੇ ਪਈ। ਉਹ ਚੀਕ ਪਿਆ, "ਉਸਤਾਦ ਜੀ, ਉਸਤਾਦ ਜੀ!" ਉਸਤਾਦ ਦੇ ਕੰਨ ਖੜ੍ਹੇ ਹੋ ਗਏ। ਉਹ ਧਿਆਨ ਨਾਲ ਉਸ ਮੋਟੇ ਆਦਮੀ ਨੂੰ ਵੇਖਣ ਲੱਗਾ ਤੇ ਪਛਾਣ ਲਿਆ। ਹੈਰਾਨ ਹੋ ਕੇ ਬੋਲਿਆ, "ਇਹ ਤੂੰ ਹੈ? ਤੂੰ ਇਸ ਹਾਲਤ ਵਿੱਚ ਕਿਵੇਂ ਪਹੁੰਚ ਗਿਆ?" ਚੇਲੇ ਨੇ ਇੱਕੋ ਸਾਹ ਵਿੱਚ ਸਾਰੀ ਕਹਾਣੀ ਦੱਸ ਦਿੱਤੀ। ਉਸਤਾਦ ਸੋਚਾਂ ਵਿੱਚ ਪੈ ਗਿਆ। ਫਿਰ ਚੇਲੇ ਦੇ ਕੰਨ ਕੋਲ ਮੂੰਹ ਲੈ ਜਾ ਕੇ ਬੋਲਿਆ, "ਹੁਣ ਤੈਨੂੰ ਬਚਾਉਣ ਦਾ ਸਿਰਫ ਇੱਕ ਹੀ ਤਰੀਕਾ ਹੈ।" ਚੇਲੇ ਨੇ ਉਮੀਦ ਨਾਲ ਪੁੱਛਿਆ, "ਉਹ ਕੀ ਹੈ ਉਸਤਾਦ ਜੀ?" ਉਸਤਾਦ ਨੇ ਕਿਹਾ, "ਜਦੋਂ ਤੈਨੂੰ ਫਾਂਸੀ ਦੇਣ ਲੱਗਣ ਤਾਂ ਮੈਂ ਆਵਾਜ਼ ਮਾਰਾਂਗਾ ਕਿ ਫਾਂਸੀ ਮੈਨੂੰ ਦਿਓ। ਤੂੰ ਫੌਰਨ ਕਹੀਂ, ਨਹੀਂ ਨਹੀਂ, ਇਹ ਫਾਂਸੀ ਮੈਨੂੰ ਹੀ ਦਿਓ।" ਚੇਲੇ ਨੇ ਹੈਰਾਨ ਹੋ ਕੇ ਕਿਹਾ, "ਮੈਂ ਕੁਝ ਸਮਝਿਆ ਨਹੀਂ ਉਸਤਾਦ।" ਉਸਤਾਦ ਨੇ ਕਿਹਾ, "ਜੋ ਮੈਂ ਕਿਹਾ ਬਸ ਉਹੀ ਕਰ, ਅੱਗੇ ਤੈਨੂੰ ਬਚਾਉਣ ਦੀ ਜ਼ਿੰਮੇਵਾਰੀ ਮੇਰੀ।" ਚੇਲਾ ਖੁਸ਼ ਹੋ ਗਿਆ ਤੇ ਬੋਲਿਆ, "ਠੀਕ ਹੈ ਉਸਤਾਦ।"
ਚਲਦੇ ਚਲਦੇ ਉਹ ਚੌਂਕ ਤੇ ਪਹੁੰਚ ਗਏ। ਚੇਲੇ ਨੂੰ ਫਾਂਸੀ ਦੇ ਤਖਤੇ ਤੇ ਖੜ੍ਹਾ ਕਰ ਦਿੱਤਾ ਗਿਆ। ਫਾਂਸੀ ਦਾ ਫੰਦਾ ਉਸ ਦੀਆਂ ਅੱਖਾਂ ਸਾਹਮਣੇ ਲਟਕ ਰਿਹਾ ਸੀ। ਉਹ ਉਸ ਨੂੰ ਵੇਖ ਕੇ ਸਹਿਮ ਗਿਆ। ਉਸ ਦੇ ਦਿਲ ਵਿੱਚ ਡਰ ਸੀ ਕਿ ਕਿਤੇ ਉਸਤਾਦ ਉਸ ਨੂੰ ਬਚਾਉਣ ਵਿੱਚ ਨਾਕਾਮ ਨਾ ਹੋ ਜਾਏ। ਆਖਰਕਾਰ ਬਾਦਸ਼ਾਹ ਦੀ ਸਵਾਰੀ ਆਈ। ਲੋਕਾਂ ਨੇ ਉਸ ਨੂੰ ਵੇਖ ਕੇ ਖੁਸ਼ੀ ਨਾਲ ਨਾਅਰੇ ਲਾਏ। ਬਾਦਸ਼ਾਹ ਆਪਣੀ ਖਾਸ ਜਗ੍ਹਾ ਤੇ ਖੜ੍ਹਾ ਹੋ ਗਿਆ। ਉਸ ਨੇ ਪੂਰੇ ਇਕੱਠ ਤੇ ਨਜ਼ਰ ਮਾਰੀ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਆਖਰਕਾਰ ਅਸੀਂ ਅਜਿਹਾ ਆਦਮੀ ਲੱਭਣ ਵਿੱਚ ਕਾਮਯਾਬ ਹੋ ਗਏ ਜਿਸ ਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਗਿਆ। ਹੁਣ ਮੈਂ ਹੁਕਮ ਦਿੰਦਾ ਹਾਂ ਕਿ ਇਸ ਨੂੰ ਫਾਂਸੀ ਦੇ ਦਿਓ। ਜੱਲਾਦ ਨੇ ਫਾਂਸੀ ਦਾ ਫੰਦਾ ਹੱਥ ਵਿੱਚ ਫੜਿਆ ਤੇ ਚੇਲੇ ਦੀ ਗਰਦਨ ਵਿੱਚ ਪਾਉਣ ਲੱਗਾ। ਬਿਲਕੁਲ ਉਸੇ ਸਮੇਂ ਉਸਤਾਦ ਜ਼ੋਰ ਨਾਲ ਚੀਕਿਆ, ਠਹਿਰੋ, ਇਸ ਨੂੰ ਫਾਂਸੀ ਨਾ ਦਿਓ, ਬਲਕਿ ਫਾਂਸੀ ਮੈਨੂੰ ਦਿਓ। ਸਾਰੇ ਲੋਕਾਂ ਵਿੱਚ ਚੁੱਪ ਛਾ ਗਈ। ਜੱਲਾਦ ਦੇ ਹੱਥ ਰੁਕ ਗਏ। ਬਾਦਸ਼ਾਹ ਹੈਰਾਨ ਹੋ ਉੱਠਿਆ। ਸਾਰੇ ਲੋਕ ਉਸਤਾਦ ਵੱਲ ਵੇਖਣ ਲੱਗੇ। ਉਸਤਾਦ ਇਕੱਠ ਵਿੱਚੋਂ ਨਿਕਲ ਕੇ ਫਾਂਸੀ ਦੇ ਤਖਤੇ ਵੱਲ ਆ ਰਿਹਾ ਸੀ। ਬਾਦਸ਼ਾਹ ਨੇ ਗਰਜ ਕੇ ਪੁੱਛਿਆ, ਕੌਣ ਹੋ ਤੁਸੀਂ? ਤੁਹਾਡੀ ਸਰਕਾਰੀ ਕੰਮਾਂ ਵਿੱਚ ਦਖਲ ਦੇਣ ਦੀ ਜੁਰਅਤ ਕਿਵੇਂ ਹੋਈ? ਉਸਤਾਦ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਇਸ ਦੀ ਥਾਂ ਮੈਨੂੰ ਫਾਂਸੀ ਦੇ ਦਿਓ। ਇੱਧਰ ਚੇਲਾ ਵੀ ਜ਼ੋਰ ਨਾਲ ਬੋਲਿਆ, ਨਹੀਂ ਬਾਦਸ਼ਾਹ ਸਲਾਮਤ, ਇਹ ਜ਼ੁਲਮ ਨਾ ਕਰੋ, ਫਾਂਸੀ ਮੈਨੂੰ ਹੀ ਦਿਓ। ਉਸਤਾਦ ਨੇ ਫਿਰ ਕਿਹਾ, ਹਰਗਿਜ਼ ਨਹੀਂ, ਫਾਂਸੀ ਮੈਨੂੰ ਹੀ ਮਿਲਣੀ ਚਾਹੀਦੀ ਹੈ। ਦੋਵੇਂ ਆਪਣੀ ਆਪਣੀ ਫਾਂਸੀ ਲਈ ਜਿੱਦ ਕਰ ਰਹੇ ਸਨ। ਇਕੱਠ ਵਿੱਚ ਮੌਜੂਦ ਸਾਰੇ ਲੋਕ ਹੈਰਾਨ ਸਨ। ਉਹਨਾਂ ਨੇ ਕਦੇ ਅਜਿਹਾ ਵਿਅਕਤੀ ਨਹੀਂ ਵੇਖਿਆ ਸੀ ਜੋ ਆਪਣੀ ਮੌਤ ਲਈ ਜ਼ਿੱਦ ਕਰੇ, ਤੇ ਇੱਥੇ ਇੱਕ ਨਹੀਂ ਸਗੋਂ ਦੋ ਦੋ ਜਣੇ ਫਾਂਸੀ ਲਈ ਲੜ ਰਹੇ ਸਨ। ਬਾਦਸ਼ਾਹ ਵੀ ਹੈਰਾਨ ਰਹਿ ਗਿਆ। ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ। ਆਖਰਕਾਰ ਬਾਦਸ਼ਾਹ ਨੇ ਉੱਚੀ ਆਵਾਜ਼ ਵਿੱਚ ਪੁੱਛਿਆ, ਮਾਮਲਾ ਕੀ ਹੈ? ਤੁਸੀਂ ਦੋਵੇਂ ਫਾਂਸੀ ਲਈ ਇੰਨੇ ਬੇਚੈਨ ਕਿਉਂ ਹੋ? ਉਸਤਾਦ ਨੇ ਕਿਹਾ, ਬਸ ਉਂਝ ਹੀ, ਤੁਸੀਂ ਇਸ ਨੂੰ ਛੱਡ ਦਿਓ ਤੇ ਮੈਨੂੰ ਫਾਂਸੀ ਦੇ ਦਿਓ। ਬਾਦਸ਼ਾਹ ਹੋਰ ਵੀ ਹੈਰਾਨ ਹੋ ਗਿਆ। ਉਹ ਗੰਭੀਰ ਹੋ ਕੇ ਬੋਲਿਆ, ਤੁਸੀਂ ਦੋਵੇਂ ਆਪਣੀ ਮੌਤ ਲਈ ਇੰਨੇ ਬੇਚੈਨ ਕਿਉਂ ਹੋ? ਬਾਦਸ਼ਾਹ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਲੋਕ ਵੀ ਸਾਹ ਰੋਕ ਕੇ ਖੜ੍ਹੇ ਸਨ। ਉਸਤਾਦ ਨੇ ਗੱਲ ਸਮਝਾਉਣੀ ਸ਼ੁਰੂ ਕੀਤੀ। ਗੱਲ ਇਹ ਹੈ ਬਾਦਸ਼ਾਹ ਸਲਾਮਤ ਕਿ ਅੱਜ ਦਾ ਦਿਨ ਬਹੁਤ ਭਾਗਾਂ ਵਾਲਾ ਹੈ। ਅੱਜ ਜਿਸ ਨੂੰ ਫਾਂਸੀ ਹੋਏਗੀ ਉਹ ਸਿੱਧਾ ਸਵਰਗ ਵਿੱਚ ਜਾਏਗਾ। ਮਰਨਾ ਤਾਂ ਸਭ ਨੇ ਹੈ, ਫਿਰ ਇਸ ਮੋਟੇ ਦੀ ਬਜਾਏ ਮੈਨੂੰ ਫਾਂਸੀ ਦੇ ਦਿਓ। ਇਹ ਸੁਣਦਿਆਂ ਹੀ ਦਰਬਾਰ ਵਿੱਚ ਸ਼ੋਰ ਮਚ ਗਿਆ। ਵਜ਼ੀਰ ਨੇ ਤੁਰੰਤ ਕਿਹਾ, ਮੈਂ ਇਸ ਸ਼ਹਿਰ ਦਾ ਵਜ਼ੀਰ ਹਾਂ, ਮੈਨੂੰ ਫਾਂਸੀ ਦਿਓ ਤਾਂ ਕਿ ਮੈਂ ਸਵਰਗ ਵਿੱਚ ਜਾ ਸਕਾਂ। ਬਾਦਸ਼ਾਹ ਨੇ ਹੈਰਾਨ ਹੋ ਕੇ ਵਜ਼ੀਰ ਵੱਲ ਵੇਖਿਆ। ਉਸ ਵੇਲੇ ਹੋਰ ਲੋਕ ਵੀ ਚੀਕਣ ਲੱਗੇ, ਫਾਂਸੀ ਮੈਨੂੰ ਦਿਓ, ਫਾਂਸੀ ਮੈਨੂੰ ਦਿਓ। ਬਾਦਸ਼ਾਹ ਪਰੇਸ਼ਾਨ ਹੋ ਗਿਆ, ਹੁਣ ਫਾਂਸੀ ਕਿਸ ਨੂੰ ਦਈਏ? ਚੇਲਾ ਵੀ ਹੈਰਾਨ ਹੋ ਕੇ ਉਸਤਾਦ ਵੱਲ ਵੇਖ ਰਿਹਾ ਸੀ ਤੇ ਲੋਕਾਂ ਦੀ ਹਾਲਤ ਦੇਖ ਕੇ ਦਿਲੋਂ ਖੁਸ਼ ਹੋ ਰਿਹਾ ਸੀ। ਬਾਦਸ਼ਾਹ ਨੇ ਇਸ਼ਾਰੇ ਨਾਲ ਲੋਕਾਂ ਨੂੰ ਚੁੱਪ ਕਰਾਇਆ ਤੇ ਬੋਲਿਆ, ਸਭ ਤੋਂ ਵੱਧ ਹੱਕਦਾਰ ਤਾਂ ਮੈਂ ਹਾਂ, ਮੈਂ ਤੁਹਾਡਾ ਬਾਦਸ਼ਾਹ ਹਾਂ, ਇਸ ਲਈ ਅੱਜ ਫਾਂਸੀ ਤੇ ਚੜ੍ਹ ਕੇ ਮੈਂ ਸਵਰਗ ਵਿੱਚ ਜਾਵਾਂਗਾ। ਸਾਰੇ ਲੋਕ ਹੈਰਾਨ ਰਹਿ ਗਏ। ਬਾਦਸ਼ਾਹ ਦੇ ਸਾਹਮਣੇ ਕੋਈ ਕੀ ਬੋਲ ਸਕਦਾ ਸੀ? ਕੋਈ ਕੁਝ ਨਾ ਬੋਲਿਆ। ਬਾਦਸ਼ਾਹ ਚੁੱਪਚਾਪ ਫਾਂਸੀ ਦੇ ਤਖਤੇ ਵੱਲ ਵਧ ਰਿਹਾ ਸੀ। ਉਹ ਤਖਤੇ ਤੇ ਚੜ੍ਹ ਗਿਆ। ਉਸਨੇ ਚੇਲੇ ਨੂੰ ਹੇਠਾਂ ਉਤਰਨ ਦਾ ਇਸ਼ਾਰਾ ਕੀਤਾ। ਚੇਲੇ ਨੇ ਖੁਦਾ ਦਾ ਸ਼ੁਕਰ ਅਦਾ ਕੀਤਾ ਤੇ ਹੇਠਾਂ ਉਤਰ ਆਇਆ। ਬਾਦਸ਼ਾਹ ਨੇ ਜੱਲਾਦ ਨੂੰ ਹੁਕਮ ਦਿੱਤਾ, ਇੱਕ ਨਵਾਂ ਫੰਦਾ ਲਿਆਓ ਜੋ ਮੇਰੀ ਗਰਦਨ ਵਿੱਚ ਠੀਕ ਆ ਜਾਵੇ। ਜੱਲਾਦ ਨੇ ਹੁਕਮ ਮੰਨਿਆ ਤੇ ਬਾਦਸ਼ਾਹ ਦੀ ਗਰਦਨ ਵਿੱਚ ਨਵਾਂ ਫੰਦਾ ਪਾ ਦਿੱਤਾ। ਨਤੀਜੇ ਵਜੋਂ ਬਾਦਸ਼ਾਹ ਨੂੰ ਫਾਂਸੀ ਦੇ ਦਿੱਤੀ ਗਈ।
ਲੋਕ ਹੈਰਾਨੀ ਨਾਲ ਇਹ ਮੰਜ਼ਰ ਵੇਖ ਰਹੇ ਸਨ, ਸੋਚਦੇ ਹੋਏ ਕਿ ਉਹਨਾਂ ਦਾ ਬਾਦਸ਼ਾਹ ਸਿੱਧਾ ਸਵਰਗ ਵਿੱਚ ਜਾ ਰਿਹਾ ਹੈ। ਇੱਧਰ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਉਸਤਾਦ ਤੇ ਚੇਲਾ ਚੁੱਪਚਾਪ ਦਰਬਾਰ ਵਿੱਚੋਂ ਨਿਕਲ ਗਏ ਤੇ ਰੱਬ ਦਾ ਸ਼ੁਕਰ ਅਦਾ ਕਰਨ ਲੱਗੇ। ਦੋਸਤੋ, ਹਮੇਸ਼ਾ ਸੌਖੇ ਰਾਹ ਚੁਣਨ ਵਾਲੇ ਕਈ ਵਾਰੀ ਸਭ ਤੋਂ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਆ। ਜੋ ਕੁਝ ਆਸਾਨੀ ਨਾਲ ਮਿਲਦਾ ਹੈ, ਉਹ ਹਮੇਸ਼ਾ ਫਾਇਦੇਮੰਦ ਨਹੀਂ ਹੁੰਦਾ। ਇਹੀ ਗਲਤੀ ਭਿਖਾਰੀ ਦੇ ਭੋਲੇ ਚੇਲੇ ਨੇ ਕੀਤੀ। ਉਸਨੇ ਸੋਚਿਆ ਕਿ ਇਹ ਸ਼ਹਿਰ ਉਸਦੇ ਸੁੱਖ ਦੀ ਖੋਜ ਦਾ ਅੰਤ ਹੈ, ਪਰ ਉਸਨੇ ਇਹ ਨਹੀਂ ਵੇਖਿਆ ਕਿ ਇੱਥੇ ਜ਼ਿੰਦਗੀ ਦੀ ਵੀ ਕੋਈ ਕੀਮਤ ਨਹੀਂ ਸੀ। ਉਸਤਾਦ ਦੀ ਅਕਲਮੰਦੀ ਨੇ ਚੇਲੇ ਦੀ ਜ਼ਿੰਦਗੀ ਬਚਾ ਲਈ, ਪਰ ਜੇ ਉਹ ਸਮੇਂ ਤੇ ਨਾ ਪਹੁੰਚਦਾ ਤਾਂ ਚੇਲੇ ਦੀ ਮਾਸੂਮ ਗਲਤੀ ਉਸ ਦੀ ਜਾਨ ਲੈ ਲੈਂਦੀ। ਅਸੀਂ ਵੀ ਕਈ ਵਾਰੀ ਆਪਣੇ ਵੱਡਿਆਂ ਦੀਆਂ ਗੱਲਾਂ ਨੂੰ ਅਣਗੌਲਿਆਂ ਕਰ ਦਿੰਦੇ ਹਾਂ, ਪਰ ਜਦੋਂ ਸਮਝ ਆਉਂਦੀ ਹੈ ਤਦ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਲਾਲਚ, ਆਰਾਮ ਦੀ ਭੁੱਖ ਤੇ ਸੌਖੇ ਰਾਹ ਅਕਸਰ ਇਨਸਾਨ ਨੂੰ ਉਸ ਜਗ੍ਹਾ ਲੈ ਜਾਂਦੇ ਨੇ ਜਿੱਥੇ ਉਹ ਜ਼ਿੰਦਗੀ ਦੇ ਸਭ ਤੋਂ ਵੱਡੇ ਸਬਕ ਖੁਦ ਸਿੱਖਣ ਲਈ ਮਜਬੂਰ ਹੋ ਜਾਂਦਾ ਹੈ। ਪਰ ਅਕਸਰ ਜਦੋਂ ਤੱਕ ਸਬਕ ਸਮਝ ਆਉਂਦਾ ਹੈ, ਤਦ ਤੱਕ ਸਮਾਂ ਹੱਥੋਂ ਨਿਕਲ ਚੁੱਕਿਆ ਹੁੰਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.